ਥੋੜ੍ਹੇ ਦਿਨ ਪਹਿਲਾਂ ਇੱਕ ਭੋਗ ਦੇ ਸਮਾਗਮ ਤੇ ਗਿਆ ਸੀ। ਉੱਥੇ ਦਰਵਾਰ ਸਾਹਿਬ 'ਚ ਇੱਕ ਪਾਸੇ ਬੰਦੇ ਬੈਠੇ, ਇੱਕ ਪਾਸੇ ਜ਼ਨਾਨੀਆਂ। ਬਾਬਾ ਜੀ ਕਥਾ ਕੀਰਤਨ ਕਰਨ ਲੱਗੇ ਹੋਏ। ਜ਼ਨਾਨੀਆਂ ਨੇ ਆਪਦੀ ਕਥਾ ਸ਼ੁਰੂ ਕਰਤੀ। ਨੀ ਭੈਣੇ, ਤੇਰਾ ਸੂਟ ਕਿੰਨੇ ਦਾ ਹੈ? ਨੀ ਭੈਣੇ, ਤੇਰਾ ਸੂਟ ਤਾਂ ਬੜਾ ਹੀ ਸੋਹਣਾ, ਕਿੱਥੋਂ ਲੈ ਕੇ ਆਈ ਹੈ? ਨੀ ਭੈਣੇ, ਆਹ ਸੂਟ ਦਾ ਤਾਂ ਅੱਜ ਕੱਲ੍ਹ ਬੜਾ ਹੀ ਰਿਵਾਜ ਹੈ। ਬਾਬਾ ਜੀ ਨੇ ਇੱਕ ਮਿੰਟ ਬਾਅਦ ਸਪੀਕਰ ਬੰਦ ਕਰਤਾ। ਜ਼ਨਾਨੀਆਂ ਨੂੰ ਨਹੀਂ ਪਤਾ ਲੱਗਿਆ ਵੀ ਕਿਉਂ ਬੰਦ ਕਰਿਆ। ਬਾਬਾ ਜੀ ਨੇ ਇੱਕ ਮਿੰਟ ਬਾਅਦ ਫਿਰ ਸਪੀਕਰ ਚਲਾ ਕੇ ਬੋਲਿਆ, ਕਹਿੰਦਾ ਬੀਬੀਓ, ਜੇ ਤੁਹਾਡਾ ਬੋਲੇ ਬਿਨਾਂ ਨਹੀਂ ਸਰਦਾ, ਮੈਂ ਉੱਠ ਕੇ ਪਰਾਂ ਹੋ ਜਾਣਾ, ਤੁਸੀਂ ਆ ਕੇ ਸਪੀਕਰ 'ਚ ਬੋਲ ਲਓ। ਫਿਰ ਚੁੱਪ ਕਰ ਗਏ, ਜਮਾਂ ਸ਼ਾਂਤ। ਫਿਰ ਬਾਬਾ ਜੀ ਨੇ ਇੱਕ ਦੋ ਗੱਲਾਂ ਹੋਰ ਬੋਲ ਕੇ ਕਿਹਾ, ਕਹਿੰਦਾ ਬੋਲੋ ਭਾਈ ਸਤਿਨਾਮ ਵਾਹਿਗੁਰੂ। ਫਿਰ ਬੇਸ਼ਰਮ ਹੁੰਦਿਆਂ ਨੇ ਸਤਿਨਾਮ ਵਾਹਿਗੁਰੂ ਵੀ ਨਾ ਕਿਹਾ। ਬਾਬਾ ਕਹਿੰਦਾ ਭਾਈ ਜਿਹੜੀ ਗੱਲ ਬੋਲਣੀ ਹੁੰਦੀ ਆ ਤਾਂ ਬੋਲ ਲਿਆ ਕਰੋ। ਫਿਰ ਬਾਹਰ ਆ ਕੇ ਬੜਬੜ ਕਰਨ ਲੱਗ ਗਈਆਂ, ਕਹਿੰਦੀਆਂ ਲੈ ਭੈਣੇ, ਅੱਜ ਤਾਂ ਬਾਬੇ ਨੇ ਵੀ ਆਪਣੀ ਬੇਇੱਜ਼ਤੀ ਕਰਤੀ, ਇਹ ਸਾਰੇ ਬੰਦੇ ਇੱਕੋ ਜਿਹੇ ਹੁੰਦੇ ਨੇ, ਜਨਾਨੀ ਨੂੰ ਤਾਂ ਜਮੀ ਨਹੀਂ ਜਰਦੇ। ਫਿਰ ਮੈਥੋਂ ਬੋਲੇ ਬਿਨਾਂ ਰਿਹਾ ਨਾ ਗਿਆ। ਮੈਂ ਕਿਹਾ ਇਹ 'ਚ ਬਾਬੇ ਦਾ ਕੋਈ ਕਸੂਰ ਨਹੀਂ, ਕਸੂਰ ਆ ਜਿਹੜੀ ਤੁਹਾਡੇ ਡੇਢ ਗਿੱਠ ਦੀ ਲੁਤਰੋ ਲੱਗੀ ਆ, ਲੁਤਰੋ ਦਾ ਇਹਨੂੰ ਚੁੱਪ ਕਰਾ ਲਿਆ ਕਰੋ। ਫਿਰ ਮੇਰੇ ਮਗਰ ਪੈ ਗਈਆਂ, ਕਹਿੰਦੇ ਜਾ ਵੇ ਭਾਈ ਤੂੰ ਤਾਂ ਬਾਬੇ ਨਾਲ ਦਾ। ਲੈ ਦੱਸ, ਕਸੂਰ ਕਿਸੇ ਦਾ, ਗਲਤੀ ਕਿਸੇ ਤੇ ਕੱਢੀ ਜਾਂਦੀਆਂ ਨੇ। ਨਵੀਂ ਨਵੀਂ ਬਹੂ ਆਪਦੇ ਪੇਕਿਆਂ ਤੋਂ ਵਧੀਆ ਤੋਂ ਵਧੀਆ, ਮਹਿੰਗੇ ਤੋਂ ਮਹਿੰਗੇ ਸੂਟ ਲੈ ਕੇ ਆਉਂਦੀ ਹੈ। ਉਹ ਸੂਟ ਆਪਣੇ ਘਰਵਾਲੇ ਨੂੰ ਖ਼ੁਸ਼ ਕਰਨ ਵਾਸਤੇ ਨਹੀਂ ਲੈ ਕੇ ਆਉਂਦੀ, ਉਹਨੇ ਆਪਦੀ ਸੱਸ ਨੂੰ ਖ਼ੁਸ਼ ਕਰਨਾ ਹੁੰਦਾ। ਪਰ ਸੱਸ ਸੂਟ ਦੇਖ ਕੇ ਕਹੂਗੀ, ਸੂਟ ਤਾਂ ਵਧੀਆ ਨੇ, ਉਹ ਫਲਾਣਿਆਂ ਦੀ ਬਹੂ ਬਹੁਤ ਸੋਹਣੇ ਸੂਟ ਲੈ ਕੇ ਆਉਂਦੀ ਹੈ, ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ ਸੂਟ ਲੈ ਕੇ ਆਉਂਦੀ ਹੈ। ਐਂ ਕਹਿ ਕੇ ਵਿਚਾਰੀ ਬਹੂ ਦਾ ਸਾਰੇ ਹੀ ਖੂਨ ਫੂਕ ਦਿੰਦੀ ਹੈ। ਮੈਂ ਹਿਸਾਬ ਲਾਇਆ, ਵੈਸੇ ਹੁੰਦੀਆਂ ਸੱਸਾਂ ਵੀ ਮੀਸਣੀ ਨੇ। ਇੱਕ ਸਰਕਾਰੀ ਮੁਲਾਜ਼ਮ ਉਦਾਸ ਜਿਹਾ ਚਿਹਰਾ ਲੈ ਕੇ ਆਪਦੇ ਘਰੇ ਗਿਆ। ਉਹਦੇ ਘਰ ਵਾਲੀ ਉਹਨੂੰ ਦੇਖ ਕੇ ਕਹਿੰਦੀ, ਤੁਸੀਂ ਅੱਜ ਦਫ਼ਤਰ 'ਚੋਂ ਬੜਾ ਛੇਤੀ ਆ ਗਏ, ਨਾਲੇ ਉਦਾਸ ਜਿਹੇ ਲੱਗਦੇ ਹੋ, ਕੀ ਗੱਲ ਹੋ ਗਈ? ਉਹ ਬੰਦਾ ਕਹਿੰਦਾ, ਜਿਹੜੇ ਦਫ਼ਤਰ 'ਚ ਮੈਂ ਕੰਮ ਕਰਦਾ ਸੀ ਉਸ ਦਫ਼ਤਰ ਦੀ ਬਿਲਡਿੰਗ ਡਿੱਗ ਗਈ, ਸਾਰੇ ਦੇ ਸਾਰੇ ਮੁਲਾਜ਼ਮ ਮਰ ਗਏ। ਉਹ ਕਹਿੰਦੀ, ਫਿਰ ਤੁਸੀਂ ਕਿਵੇਂ ਬਚ ਗਏ? ਉਹ ਕਹਿੰਦਾ, ਉਸ ਟਾਈਮ ਮੈਂ ਬਾਹਰ ਸਿਗਰਟ ਪੀਣ ਗਿਆ ਹੋਇਆ ਸੀ। ਦੋਵੇਂ ਜਾਣੇ ਬਹਿ ਕੇ ਟੀ ਵੀ ਦੇਖਣ ਲੱਗ ਗਏ। ਟੀ ਵੀ 'ਤੇ ਖਬਰਾਂ ਆਈਆਂ, ਕਹਿੰਦੇ ਜਿਹੜੇ ਜਿਹੜੇ ਵੀ ਬਿਲਡਿੰਗ ਡਿੱਗਣ ਕਾਰਨ ਸਰਕਾਰੀ ਮੁਲਾਜ਼ਮ ਮਰੇ ਨੇ, ਸਾਰਿਆਂ ਨੂੰ ਪੰਜਾਹ ਪੰਜਾਹ ਲੱਖ ਰੁਪਇਆ ਦਿੱਤਾ ਜਾਊਗਾ। ਫਿਰ ਉਹ ਬੰਦੇ ਦੇ ਘਰ ਵਾਲੀ ਬੰਦੇ ਨੂੰ ਕਹਿੰਦੀ, ਮਰ ਜਾਣਿਆ, ਤੇਰੀ ਸਿਗਰਟ ਪੀਣ ਦੀ ਆਦਤ ਪਤਾ ਨਹੀਂ ਕਦੋਂ ਜਾਊਗੀ, ਮੇਰਾ ਪੰਜਾਹ ਲੱਖ ਦਾ ਨੁਕਸਾਨ ਕਰਾ ਤਾ। ਅੱਜ ਕਿਸੇ ਨੇ ਪੁੱਛਿਆ, ਕਹਿੰਦਾ ਘਰਵਾਲੀ ਨੂੰ ਤੇ ਗਰਲਫ੍ਰੈਂਡ ਨੂੰ ਸਮਝਾਉਣਾ ਇੰਨਾ ਔਖਾ ਕਿਉਂ ਆ? ਉਹ ਭਰਾਵਾ, ਉਹਨਾਂ ਦਾ ਦਿਮਾਗ ਬਹੁਤ ਐਡਵਾਂਸ ਹੋ ਚੁੱਕਿਆ, ਤੁਸੀਂ ਉਸੇ ਪਰਾਚੀਨ ਕਾਲ 'ਚ ਤੁਰੇ ਫਿਰਦੇ ਹੋ, ਸਮਝਣ ਸਮਝਾਉਣ 'ਚ ਲੱਗੇ ਪਏ ਹੋ। ਓਏ ਮੂਰਖੋ, ਉਹਨਾਂ ਨੂੰ ਬਹਿਕਾਓ, ਉਹ ਆਪਦੇ ਆਪ ਨੂੰ ਸਮਝ ਸਕੀਆਂ, ਤੁਹਾਨੂੰ ਕੀ ਸੁਆਹ ਸਮਝਣਗੀਆਂ। ਹੋਰ ਯਾਰ, ਅੱਜ ਕੱਲ੍ਹ ਦੇ ਬੱਚੇ ਬਾਹਲੇ ਹੁਸਿਆਰ ਨੇ। ਮੈਂ ਆਪਦੇ ਵਾਲੇ ਜਵਾਕ ਜਿਹੇ ਨੂੰ ਪੁੱਛਿਆ, ਮੈਂ ਕਿਹਾ ਤੇਰੀ ਪੜਾਈ ਕਿਵੇਂ ਚੱਲਦੀ ਹੈ? ਕਹਿੰਦਾ ਉਹਦੀ ਲੱਤ 'ਚ ਦਰਦ ਹੁੰਦਾ, ਲੰਗ ਮਾਰ ਕੇ ਚੱਲਦੀ ਹੈ।